देखो मैं इन्होंने सेहत बारे पता करना है उसके दे देखो एग्रीकल्चर भी दे मैं कहना कि अथॉरिटी है सो जी एग्रीकल्चर की हालात की है कि मेरे फादर साहब ਵੀ ਇਹਨਾਂ ਤੋਂ ਡਵਾਈਸ ਲੈਂਦੇ ਰਹੇ ਸੀ ਸੋ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਇਹ ਡਵਾਈਸ ਦਿਆ ਕਰੋ ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲੈ ਜਾ ਕੇ ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ ਇਹਨੂੰ ਅਸੀਂ ਮੁਨਾਫੇ ਭਰਕਤ ਦਾ ਬਣਾਉਣਾ ਹੈ ਐਂਡ ਆਈ ਕੈਨ ਨਾ ਕੁਲਿਦਾ ਨੋਲਜ ਦਾ ਮਤਲਬ ਹੈ ਦਾ ਖਜ਼ਾਨਾ ਹੈ ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਹਿਾਂਗੇ ਸਰ ਸਰ ਜਾਮਾ ਸਿਆਸੀ ਸਿਆਸੀ ਜਿਹੜੀਆਂ ਨੇ ਸਿਆਸਤ ਦੇ ਤੌਰ ਤੇ ਮੁਲਾਕਾਤਾਂ ਨਹੀਂ ਕੋਈ ਸਿਆਸਤ ਨਹੀਂ ਸਾਡੇ ਦਾ ਮੇਰੇ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ ਸੋ ਅ ਅਸੀਂ ਵੀ ਉਵੇਂ ਉਵੇਂ ਮੰਗੋ ਰਿਸ਼ਤੇ ਸੋ ਇਟਸ ਕੋਈ ਸਿਆਸਤ ਨਹੀਂ ਅਸੀਂ ਜਿਵੇਂ ਫੈਮਿਲੀ ਚ ਆਏ ਹੋਏ ਆ ਸਰ ਮਾੜੀ ਸਰ ਦੋਨੇ ਫਰੰਟ ਮਿਲ ਕੇ ਤੁਹਾਨੂੰ ਦੇਖੇ ਜੀ ਸਰ ਆਓ ਜੀ ਮਾੜੇ ਪਿੱਛੇ ਮਾੜੇ ਪਿੱਛੇ ਨੋ ਸਰ ਬਹੁਤ ਸਾਰੇ ਮੈਸੇਜ ਮਿਲੇ ਆ ਵੀ ਉਹ ਨਾ ਚਾਹੁੰਦੇ ਕਿ ਮਿਲਣਾ ਚਾਹੁੰਦੇ ਨੇ ਵਿਸਾ ਵੈਲਕਮ ਇਨ ਬ੍ਰੀਟ ਟ੍ਰੈਡੀਸ ਸਾਰੇ ਆਉਂਦੇ ਰਹਿੰਦੇ ਨੇ ਸਾਰੇ ਪਾਰਟੀਆਂ ਦੇ ਲੀਡਰ ਮੇਰੇ ਕੋਲ ਆਉਂਦੇ ਨੇ ਕੋਈ ਇਹਦੇ ਵਿੱਚ ਕੋਈ ਸਪੈਸ਼ਲ ਕੋਈ ਖਾਸ ਨਾ ਕੋ ਪੋਲੀਟਿਕ ਕਰਨਾ ਕੁਝ ਹੋਰ ਕੋਈ ਕਰਨੀ ਸੀ ਪਰਿਵਾਰ ਦੇ ਵਿੱਚ ਬੈਠੇ ਇਨਾਂ ਦੇ ਫਾਦਰ ਵੇਲੇ ਦੀ ਗੱਲਾਂ ਉਹ ਦौराਉਂਦੇ ਰਹੇ ਇਹ ਦੇਖੋ ਮੈਂ ਤਾਂ ਜਿੱਦ ਕਿਸਾਨੀ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ ਜਿਵੇਂ ਕਿ ਉਹ ਵੀ ਆਪਣੇ ਦਾ ਕਰਦੇ ਰਹੇ ਮੈਂ ਮੇਰਾ ਉਹਨਾਂ ਨੂੰ ਕਹਿਣਾ ਸੀਗਾ ਵੀ ਪੰਜਾਬ ਇੱਕ ਬਡੇ ਕਰਾਈਸਿਸ ਵੱਲ ਵੱਗ ਰਿਹਾ ਹੈ ਅਕੱਲਾ ਹੜ੍ਹਾਂ ਤੱਕ ਸੀ ਇਹ ਝਾੜ ਘਟ ਗਿਆ ਬਹੁਤ ਔਰ ਜੇ ਦੂਦਰ ਫੇਰ بارش ਹੋ ਗਈ ਫਿਰ ਬਹੁਤ ਵੱਡਾ ਨੁਕਸਾਨ ਹੋ ਇੱਕ ਬਹੁਤ ਵੱਡਾ ਕਰਾਈਸਿਸ ਪੰਜਾਬ ਦੇ ਸਾਹਮਣੇ ਹੈ ਤੇ ਇਹਦੇ ਲਈ ਵਿਜ਼ਨਰੀ ਲੀਡਰਸ ਦੀ ਲੋੜ ਹੈ ਤੁਸੀਂ ਸੋਚੋ ਇਹਦੇ ਬਾਰੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਪੰਜਾਬ ਨੂੰ ਇੱਕ ਰੀਜIONAL ਪਾਰਟੀ ਦੀ ਲੋੜ ਹੈ ਇਹ ਬੜੀ ਦੁਖਦਾਈ ਗੱਲ ਹੈ ਵੀ ਰੀਜIONAL ਪਾਰਟੀ ਜਿਹਨੇ ਇਤਿਹਾਸ ਦੀ ਸੀ ਉਹ ਟੁੱਟ ਗਈ ਉਹਦੇ ਦੋ ਗਰੁੱਪ ਹੋ ਗਏ ਇਸ ਕਰਕੇ ਤੁਸੀਂ ਸੋਚੋ ਉਹਨਾਂ ਨੂੰ ਕਿਵੇਂ ਕੱਟੇ-ਕੁੱਟੇ ਕਰਦੇ ਬਾਕੀ ਦੋ ਬੈਕਟੋ ਅਜਿਹਾ ਕਿ ਦੋ ਅੰਕੜਾ ਸਤਿਸ਼ ਵਿੱਚ ਤੁਸੀਂ ਵਿੱਚ ਨਾਸ਼ ਕਰ ਰਹੇ ਆ ਰਹੇ ਮਸਾਲੀ ਮਸਲੇ ਨੂੰ ਲੈ ਕੇ ਕੀ ਜਦ ਨਹੀਂ ਰਾਇ ਹੋਈ ਹੈ ਵੀ ਦੋਨੋਂ ਪਲੇਟਫਾਰਮ ਤੇ ਇਕੱਠੇ ਹੋ ਕੇ ਵੀ ਨਹੀਂ ਇਦਾਂ ਦੀ ਇਦਾਂ ਦੀ ਕੋਈ ਨਹੀਂ ਤੇ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਹੈ ਜਾਂ ਇਹਨਾਂ ਦੇ ਇਦਾਂ ਦੀ ਕੋਈ ਗੱਲ ਨਹੀਂ ਇਲੈਕਸ਼ਨ ਨਾਲ ਪੁਲੀਟਿਕਲ ਕੰਤ ਤੱਕ ਕੋਈ ਹੋਈ ਨਹੀਂ ਨਾ ਇਹ ਤਾਂ ਸਿੰਪਲੀ ਐਸੈਂਬਲੀ ਵਿਜ਼ਿਟ ਸੀ ਅਰੀਜਨਲ ਪਾਰਟੀ ਲਈ ਜਿਵੇਂ ਤੁਸੀਂ ਕਿਹਾ ਵੀ ਇੱਥੇ ਦੇਖੇ ਪਾਰ ਗਏ ਨੇ ਮੈਂ ਆਪਣੀ ਰਾਇ ਦਿੱਤੀ ਕੀ ਰਾਇ ਦਿੱਤੀ ਆ ਗਿਆ ਜੀ ਨਹੀਂ ਉਹ ਕਹਿੰਦੇ ਕਰਾਂ ਕੁਝ ਬਸ ਬੀ ਕਰਦੇ ਹੋਮੇ